ਪਹਿਲਾਂ ਹੀ ਆਨਲਾਈਨ ਬੜੀਆਂ ਸ਼ਿਕਾਇਤਾਂ ਕੀਤੀਆਂ ਤੇ ਹੁਣ ਦੋ ਚਾਰ ਦਿਨਾਂ ਤੇ ਇਤਨਾ ਬੁਰਾ ਹਾਲ ਹੈ ਕਿ ਤੇ ਨਾ ਤੇ ਦਿਨ ਨੂੰ ਰਾਈਟ ਹੈ ਲਾਈਟ ਹੈ, ਨਾ ਤੇ ਰਾਤ ਨੂੰ ਹੈ। ਸਾਡੇ ਬੱਚੇ, ਛੋਟੇ ਛੋਟੇ ਬੱਚੇ ਹੁਣ ਤਾਂ ਉਹ ਕਹਿਣ ਲੱਗ ਪਏ ਨਹੀਂ ਕਿ ਪਾਪਾ ਜੀ, ਮੰਮੀ ਜੀ, ਅਸੀਂ ਸਕੂਲ ਨਹੀਂ ਜਾਣਾ, ਅਸੀਂ ਨਹੀਂ ਪੜ੍ਹਨਾ, ਅਸੀਂ ਪੜ੍ਹ ਲਿਖ ਕੇ ਕੀ ਕਰਨਾ? ਇਸ ਇਸ ਦੇਸ਼ ਦਾ ਉਹ ਹਾਲ ਹੈ, ਇਸ ਰਾਸ਼ਟਰ ਦਾ, ਕਿ ਜਿਹੜੀਆਂ ਸਾਡੀਆਂ ਬੇਸਿਕ ਜ਼ਰੂਰਤਾਂ ਨੇ, ਪਾਣੀ, ਬਿਜਲੀ, ਸ- ਸੜਕ, ਉਹ ਹੀ ਨਹੀਂ ਸਾਨੂੰ ਮਿਲ ਰਹੀ ਹੈ। ਕੀ ਪੜ੍ਹ ਕੇ ਬਣਨਾ ਡਾਕਟਰ, ਇੰਜੀਨੀਅਰ? ਅਸੀਂ ਕੀ ਦੇਸ਼ ਦੀ ਕਰਨੀ? ਜਿਸ ਦੇਸ਼ ਦਾ ਪ੍ਰਧਾਨ ਮੰਤਰੀ, ਜਿਸ ਪ੍ਰਦੇਸ਼ ਦਾ ਮੁੱਖ ਮੰਤਰੀ ਅਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋਣ, ਸਾਡਾ ਦੇਸ਼ ਇੱਥੇ ਘੁੰਮਣਾ, ਇੱਥੇ ਘੁੰਮਣਾ ਹੈ। ਸਾਡੇ ਪ੍ਰਦੇਸ਼ ਨੇ ਸਾਨੂੰ ਬਿਜਲੀ ਬੋਲਿਆ ਮੁਫਤ ਕਰਕੇ ਸਰਕਾਰ ਆਈ ਦੀ ਹੈ, ਤੇ ਇਹਦੇ ਕੋਲ ਸਰਕਾਰ ਲੈਂਦੀ ਹੈ ਮੁਫਤ ਕਰਕੇ ਕਿ ਸਾਨੂੰ ਬਿਜਲੀ ਨਹੀਂ ਹੈ। ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ?
ਅਸੀਂ ਮਿਲਖ ਪਿੰਡ ਤੇ ਆਏ ਨੇ ਤੇ ਸਾਡਾ ਬਿਜਲੀ ਵਿਭਾਗ ਮੁੱਲਾਂਪੁਰ ਹੈ, ਤੇ ਅਸੀਂ ਅ, ਇੱਕ ਮਹੀਨੇ ਤੇ ਲਗਾਤਾਰ ਅਸੀਂ ਬਿਜਲੀ ਦੇ ਕਾਰਨ ਪਰੇਸ਼ਾਨ ਹੁੰਦੇ ਜਾ ਰਹੇ ਨੇ। ਪਹਿਲਾਂ ਅਸੀਂ ਆਨਲਾਈਨ ਬੜੀਆਂ ਸ਼ਿਕਾਇਤਾਂ ਕੀਤੀਆਂ ਤੇ ਹੁਣ ਦੋ ਚਾਰ ਦਿਨਾਂ ਤੇ ਇਤਨਾ ਬੁਰਾ ਹਾਲ ਹੈ ਕਿ ਤੇ ਨਾ ਤੇ ਦਿਨ ਨੂੰ ਰਾਈਟ ਹੈ ਲਾਈਟ ਹੈ, ਨਾ ਤੇ ਰਾਤ ਨੂੰ ਹੈ। ਸਾਡੇ ਬੱਚੇ, ਛੋਟੇ ਛੋਟੇ ਬੱਚੇ ਹੁਣ ਤਾਂ ਉਹ ਕਹਿਣ ਲੱਗ ਪਏ ਨਹੀਂ ਕਿ ਪਾਪਾ ਜੀ, ਮੰਮੀ ਜੀ, ਅਸੀਂ ਸਕੂਲ ਨਹੀਂ ਜਾਣਾ, ਅਸੀਂ ਨਹੀਂ ਪੜ੍ਹਨਾ, ਅਸੀਂ ਪੜ੍ਹ ਲਿਖ ਕੇ ਕੀ ਕਰਨਾ? ਇਸ ਦੇਸ਼ ਦਾ ਉਹ ਹਾਲ ਹੈ, ਇਸ ਰਾਸ਼ਟਰ ਦਾ, ਕਿ ਜਿਹੜੀਆਂ ਸਾਡੀਆਂ ਬੇਸਿਕ ਜ਼ਰੂਰਤਾਂ ਨੇ, ਪਾਣੀ, ਬਿਜਲੀ, ਸ- ਸੜਕ, ਉਹ ਹੀ ਨਹੀਂ ਸਾਨੂੰ ਮਿਲ ਰਹੀ ਹੈ, ਤੇ ਅਸੀਂ ਕੀ ਪੜ੍ਹ ਕੇ ਬਣਨਾ ਡਾਕਟਰ, ਇੰਜੀਨੀਅਰ? ਅਸੀਂ ਕੀ ਦੇਸ਼ ਦੀ ਕਰਨੀ? ਜਿਸ ਦੇਸ਼ ਦਾ ਪ੍ਰਧਾਨ ਮੰਤਰੀ, ਜਿਸ ਪ੍ਰਦੇਸ਼ ਦਾ ਮੁੱਖ ਮੰਤਰੀ ਅਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋਣ, ਸਾਡਾ ਦੇਸ਼ ਇੱਥੇ ਘੁੰਮਣਾ, ਇੱਥੇ ਘੁੰਮਣਾ ਹੈ। ਸਾਡੇ ਪ੍ਰਦੇਸ਼ ਨੇ ਸਾਨੂੰ ਬਿਜਲੀ ਬੋਲਿਆ ਮੁਫਤ ਕਰਕੇ ਸਰਕਾਰ ਆਈ ਦੀ ਹੈ, ਤੇ ਇਹਦੇ ਕੋਲ ਸਰਕਾਰ ਲੈਂਦੀ ਹੈ ਮੁਫਤ ਕਰਕੇ ਕਿ ਸਾਨੂੰ ਬਿਜਲੀ ਨਹੀਂ ਹੈ। ਤੇ ਅਸੀਂ ਸੁਪਰ, ਅਸੀਂ ਬੋਲਦੇ ਕਿ ਭਾਰਤ ਭਾਰਤ ਨੰਬਰ ਇੱਕ ਆਏ, ਤੇ ਇਹ ਨੰਬਰ ਇੱਕ ਤੇ ਇਦਾਂ ਆਣਾ ਹੈ, ਸਾਡੇ ਬੱਚੇ ਨਹੀਂ ਪੜ੍ਹ ਸਕਦੇ।
ਕਿੰਨੇ ਦਿਨ ਤੋਂ ਪ੍ਰੋਬਲਮ ਹੈ?
ਪ੍ਰੋਬਲਮ ਹੈ ਜੀ ਪੂਰੇ ਇੱਕ ਮਹੀਨੇ ਤੇ। ਇਹ ਸੁਣਨ ਚ ਆਇਆ ਕਿ ਬਿਜਲੀ ਵਿਭਾਗ ਨੇ ਕੁਝ ਗੜਬੜੀ ਕੀਤੀ ਹੈ। ਇਹ ਗੜਬੜੀ ਕੀਤੀ ਹੈ, ਵੱਡੀਆਂ ਕੰਪਨੀਆਂ ਨੂੰ ਗਰੀਬ ਬੰਦੇ ਦੀ ਬਿਜਲੀ, ਸਾਡੇ ਹੱਕ ਦੀ ਬਿਜਲੀ, ਗਰੀਬ ਬੰਦੇ ਦੀ ਬਿਜਲੀ ਅਮੀਰਾਂ ਦੇ ਘਰ ਪਹੁੰਚਾ ਦਿੱਤੀ ਹੈ। ਆਹੀ ਸਰਕਾਰ ਤੇ ਇਹ ਮੰਗ ਕਰਦੇ ਨੇ, ਜੋ ਬਿਜਲੀ ਵਿਭਾਗ ਦਾ ਮੰਤਰੀ ਹੈ ਤੇ ਹਮਾਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਗਰ ਹੋ ਸਕੇ ਤੇ ਸਾਡੀ ਗੱਲ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਦੇ ਕੋਲ ਵੀ ਪਹੁੰਚਾ ਦਿਓ। ਅਸੀਂ ਇਸ ਦੇਸ਼ ਦੇ ਮਾਨ ਤੇ ਸਵਾਭਿਮਾਨ ਦੇ ਦੇਸ਼ ਵਾਸੀ ਹਾਂ, ਅਸੀਂ ਭਾਰਤੀ ਨਹੀਂ, ਪੰਜਾਬੀ ਹਨ, ਤੇ ਅਸੀਂ ਉਮੀਦ ਕਰਦੇ ਹਾਂ ਸਾਡੀ ਸਮੱਸਿਆ ਦਾ ਹੱਲ ਹੋਏ ਤੇ ਸਾਡੇ ਨਿੱਕੇ ਨਿੱਕੇ ਬੱਚੇ, ਸਾਡੀਆਂ ਭੈਣਾਂ ਤੇ ਲੈ ਸਾਰੀਆਂ ਭੈਣਾਂ ਨੂੰ ਰਾਤ ਨੂੰ ਬਚੈਨ ਦੀ ਸੋ ਸਕਣ, ਰੋਟੀ ਬਣਾ ਸਕਣ।
ਤੇ ਨਾਲ ਤੇ ਅਸੀਂ ਚੈਨ ਦੀ ਨੀਂਦ ਲੈ ਸਕਣ। ਸਾਡੀ ਅਸੀਂ ਭਾਰਤ ਹੋਰ ਕੋਈ ਮੰਗ ਨਹੀਂ ਕਰਦੇ, ਅਸੀਂ ਇੱਕ ਮੰਗ ਕਰਦੇ ਮੁੱਲਾਂਪੁਰ ਜੇਈ ਗੁਰਦੀਪ ਜੀ ਔਰ ਸਾਡੇ ਐਸਡੀਓ ਸਾਹਿਬ ਔਰ ਇਸ ਧਰਤੀ ਮਾਂ ਤੇ ਅਸੀਂ ਇੱਕ ਮੰਗ ਕਰਦੇ, ਇਸ ਰਾਸ਼ਟਰੀ ਸਨਮਾਨ ਤੇ ਔਰ ਇਸ ਜੋ ਧਨ ਦੌਲਤ ਹੈ ਸਾਡੇ ਮੁਲਕ ਦੀ, ਉਹਦੀ ਸੰਪਦਾ ਸੀ ਧਨ ਦੌਲਤ ਤੇ ਅਸੀਂ ਇੱਕ ਹੀ ਮੰਗ ਕਰਦੇ, ਸਾਨੂੰ ਬੇਸਿਕ ਚੀਜ਼, ਸਾਨੂੰ ਬਿਜਲੀ ਦਿੱਤੀ ਜਾਏ। ਬਿਜਲੀ ਵਿਭਾਗ, ਬਿਜਲੀ ਵਿਭਾਗ ਮੁਰਦਾਬਾਦ। ਜੈ ਹਿੰਦ, ਜੈ ਭਾਰਤ।
ਕਿੰਨੇ ਪਿੰਡਾਂ ਦੀ ਲਾਈਟ ਖਰਾਬ ਹੈ ਜਿਹੜੀ, ਕਿੰਨੇ ਦਿਨਾਂ ਤੋਂ?
ਆ ਪਿੰਡ ਦਾ ਜੀ ਵੈਸੇ ਵੀਹ ਪੱਚੀ ਪਿੰਡਾਂ ਦੀ ਲਾਈਟ ਆਪਣਾ ਸਿਉਂਖ ਤੇ ਲੈ ਕੇ ਪੜਸ ਤੇ ਲੈ ਕੇ ਸਾਰੀ ਲਾਈਟ ਭਗਿੰਡੀ ਤੋਂ ਲੈ ਕੇ ਲਾਈਟ ਸਾਰੀ ਤੋਗਾਂ ਤੱਕ ਖਰਾਬ ਚੱਲਦੀ ਹੈ। ਆ ਅੱਜ ਦਾ ਮਸਲਾ ਨਹੀਂ ਹੈ, ਜਿੰਨੇ ਟਾਈਮ ਤੋਂ ਮੀਂਹ ਪੈਣ ਲੱਗੇ, ਮੈਂ ਕਹਿੰਦਾ ਮਾਰਚ ਤੋਂ ਹੀ ਸ਼ੁਰੂ ਹੋ ਗਈ ਤੀ ਆ ਤਕਲੀਫ, ਲੋਕਾਂ ਨੂੰ ਦਿੱਕਤਾਂ। ਹੌਲੀ ਹੌਲੀ ਸਾਰਾ ਇਕੱਲਾ ਇਕੱਲਾ ਬੰਦਾ ਕੰਪਲੇਂਟ ਦੇਣ ਆਉਂਦਾ ਤਾਂ ਪਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਠੀਕ ਹੈ, ਜਿਵੇਂ ਆਪਾਂ ਨੂੰ ਪਤਾ ਹੈ ਆਪਣਾ ਹਲਕਾ ਤਾਂ ਸੁੰਨਮਸਾਨ ਹਲਕਾ ਪਿਆ ਖਰੜ। ਠੀਕ ਹੈ, ਅਨਮੋਲ ਗਗਨਮਾਨ ਮੈਡਮ ਉਹ ਸੁੱਤੀ ਪਈ ਹੈ, ਮੰਤਰੀ ਸਾਡੇ ਈਟੀਓ ਸਾਹਿਬ ਨੇ, ਉਹਨਾਂ ਦਾ ਪਤਾ ਹੀ ਨਹੀਂ ਹੈ ਵੀ ਹੈਗੇ ਵੀ ਹੈ ਮੰਤਰੀ ਜਾਂ ਨਹੀਂ। ਭਗਵੰਤ ਮਾਨ ਸਾਹਿਬ ਟਾਈਮ ਨਾਲੇ ਪੈ ਜਾਂਦੇ ਆ, ਉਹਨਾਂ ਦਾ ਸਾਰਿਆਂ ਨੂੰ ਪਤਾ। ਤੇ ਆ
ਗੜਬੜੀ ਕਿੱਥੇ ਹੈ ਕਿ ਬਿਜਲੀ ਮਹਿਕਮੇ ਦੇ ਕੋਈ ਅਧਿਕਾਰੀ ਅਣਗਹਿਲੀ ਕਰ ਰਿਹਾ ਜਾਂ ਕਿਵੇਂ?
ਸਾਰਾ ਜੀ ਉੱਪਰ ਤੋਂ ਲੈ ਕੇ ਥੱਲੇ ਤੱਕ ਸਿਸਟਮ ਕਰਪਟਡ ਹੈ। ਆ ਇੱਕ ਕਹਿਣ ਦੀ ਗੱਲ ਹੈ ਕਿ ਸਰਕਾਰ ਕਹਿ ਦਿੰਦੀ ਹੈ ਬਈ ਅਸੀਂ ਕਰਪਸ਼ਨ ਦੇ ਨਹੀਂ, ਇਹ ਨਹੀਂ ਉਹ ਨਹੀਂ। ਹੁਣ ਜਿਹੜਾ ਕੋਈ ਮੁਲਾਜ਼ਮ ਉੱਥੇ ਜਾ ਰਿਹਾ ਹੈ ਪਿੰਡ 'ਚ ਬਿਜਲੀ ਠੀਕ ਕਰਨ ਜਾ ਰਿਹਾ, ਉਹ ਬਿਨਾਂ ਪੈਸੇ ਲਏ ਮੁੜਦਾ ਹੀ ਨਹੀਂ ਹੈ, ਜਾਂ ਬਿਨਾਂ ਕਿਸੇ ਆਮ ਬੰਦੇ ਦੇ ਪਿੰਡ ਵਾਲੇ ਦੇ ਪੈਸੇ ਲਵਾਏ ਮੁੜਦਾ ਹੀ ਨਹੀਂ ਹੈ।
ਹੂੰ
ਜੇ ਕੋਈ ਮਸ਼ੀਨ ਆਣੀ ਹੈ ਤਾਂ ਉਹ ਪਿੰਡ ਵਾਲਾ ਪੈਸੇ ਦਊਗਾ, ਜੇ ਕੋਈ ਵਰਕਰ ਆਣਾ ਤਾਂ ਪਿੰਡ ਵਾਲਾ ਪੈਸੇ ਦਊਗਾ। ਹੁਣ ਸਾਨੂੰ ਪਤਾ ਨਹੀਂ ਸਰਕਾਰ ਗਲਤ ਹੈ, ਐਡਮਿਨਿਸਟ੍ਰੇਸ਼ਨ ਗਲਤ ਹੈ, ਕੌਣ ਗਲਤ ਹੈ, ਜਾਂ ਸਾਡੀ ਐਮਐਲਏ ਗਲਤ ਹੈ। ਹੁਣ ਦੱਸੋ ਕੌਣ ਗਲਤ ਹੈ?
ਪਰ ਤੁਸੀਂ ਕਾਫੀ ਗੁਰਦੀਪ ਜੇਈ ਦੇ ਉੱਤੇ ਵੀ ਇਲਜ਼ਾਮ ਲਾਏ ਨੇ, ਕਿਸ ਤਰੀਕੇ ਦੀ ਅਣਗਹਿਲੀ ਵਰਤੀ ਜਾ ਰਹੀ ਹੈ?
ਗੁਰਦੀਪ ਜੇਈ ਜੀ ਦੇ ਇੰਚਾਰਜ ਖੇਤਰ ਪ੍ਰਭਾਰ ਖੇਤਰ 'ਚ ਪਿੰਡ ਪੈਂਦੇ ਆ ਜੀ, ਤਾਂ ਸਾਰੀ ਜ਼ਿੰਮੇਵਾਰੀ ਆ, ਸਾਰੀ ਗਾਦ ਜਿੰਨੀ ਗਿਰਨੀ ਆ ਉੱਪਰ ਤੋਂ ਲੈ ਕੇ ਥੱਲੇ ਤੱਕ ਉਹਨਾਂ ਤੇ ਗਿਰਨੀ ਹੈ।
ਹੂੰ
ਹੁਣ ਜੋ ਗੁਰਦੀਪ ਜੇਈ ਜੀ ਕਹਿੰਦੇ ਕਹਿੰਦੇ ਮੇਰੇ ਕੋਲ ਬੰਦੇ ਨਹੀਂ ਹੈ, ਸਰਕਾਰ ਬੰਦੇ ਨਹੀਂ ਦਿੰਦੀ ਜਾਂ ਕੁਝ ਵੀ ਹੈ, ਉਹ ਗੁਰਦੀਪ ਜੇਈ ਜਾਣੇ, ਐਸਡੀਓ ਜਾਣੇ, ਐਕਸੀਅਨ ਜਾਣੇ।
ਕੀ ਗੱਲਬਾਤ ਹੋਈ ਤੁਹਾਡੀ ਅੰਦਰ ਹੁਣ?
ਅੰਦਰ ਗੱਲਬਾਤ ਐਸਡੀਓ ਸਾਹਿਬ ਨੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਆਸ਼ਵਾਸਨ ਦਿਆ ਕਿ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਪੰਜਾਹ ਘੰਟੇ ਹੋ ਗਏ ਸਾਡੇ ਪਿੰਡ ਚੰਡੀਗੜ੍ਹ ਤੋਂ ਜ਼ੀਰੋ ਕਿਲੋਮੀਟਰ ਪਿੰਡ ਨੇ, ਤੇ ਪਿੰਡਾਂ ਦੀ ਸੜਕਾਂ ਦਾ ਹਾਲ ਦੇਖ ਲਓ, ਪਿੰਡਾਂ ਦੇ ਪਾਣੀ ਦਾ ਹਾਲ ਦੇਖ ਲਓ, ਪਿੰਡਾਂ ਦੀ ਬਿਜਲੀ ਦਾ ਹਾਲ ਦੇਖ ਲਓ।
ਹੂੰ
ਕੋਈ ਵੀ ਆਪਾਂ ਕਹਿ ਨਹੀਂ ਸਕਦੇ ਵੀ ਇਹ ਚੰਡੀਗੜ੍ਹ ਦੇ ਨੇੜਲੇ ਪਿੰਡ ਨੇ ਤੇ ਜ਼ੀਰੋ ਕਿਲੋਮੀਟਰ ਵਾਲੇ ਪਿੰਡ ਨੇ। ਤੇ ਐਕਸੀਅਨ ਸਾਹਿਬ ਨੇ ਆਹੀ ਆਸ਼ਵਾਸਨ ਦਿਆ, ਐਸਡੀਓ ਸਾਹਿਬ ਨੇ, ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਤੁਹਾਡਾ ਮਸਲਾ ਹੱਲ ਕਰਾਉਂਦੇ ਹਾਂ। ਜੇ ਨਹੀਂ ਕਰਾਉਂਦੇ, ਸਾਡੇ ਦਸ ਪੰਦਰਾਂ ਪਿੰਡਾਂ ਦੇ ਲੋਕ ਖੜੇ ਨੇ, ਇਹ ਉਰੀ ਧਰਨਾ ਲਾ ਕੇ ਬੈਠਣਗੇ। ਵੈਸੇ ਵੀ ਘਰਾਂ ਵੀ ਨਹੀਂ ਸੋ ਹੁੰਦਾ, ਉਰੇ ਵੀ ਨਹੀਂ ਸੋ ਹੋਣਾ। ਗੱਲ ਉਹ ਹੈ ਕਿ ਲੋਕਾਂ ਦੀ ਦੁੱਖ ਤਕਲੀਫਾਂ ਤਾਂ ਇਹਨਾਂ ਨੂੰ ਸਾਈਡ ਕਰਨੀ ਪੈਣੀ। ਜੇ ਦੋ ਦੋ ਲੱਖ ਰੁਪਇਆ ਤਨਖਾਹਾਂ ਲੈਣੀ ਹੈ, ਜੇ ਸਰਕਾਰਾਂ ਚਲਾਣੀ ਹੈ ਤਾਂ
ਲਾਈਟ ਤਾਂ ਫ੍ਰੀ ਕਹਿ ਰਹੀ ਸਰਕਾਰ ਕਿ ਫ੍ਰੀ ਦੇ ਰਹੇ ਹਾਂ ਅਸੀਂ।
ਮਹਾਰਾਜ ਸਾਡੇ ਤੋਂ ਪੈਸੇ ਲੈ ਲਓ, ਆ ਸਾਡੀ ਹੱਥ ਜੋੜ ਕੇ ਬੇਨਤੀ ਹੈ। ਆ ਫ੍ਰੀ ਵਾਲਾ ਲਾਲਚ ਤਾਂ ਜਮਾਂ ਹੀ ਮਾੜਾ ਹੈ, ਸਾਨੂੰ ਲੋੜ ਹੀ ਨਹੀਂ ਫ੍ਰੀ ਵਾਲੀ ਲਾਈਟ ਦੀ। ਤੁਸੀਂ ਸਾਡੇ ਤੋਂ ਬਿੱਲ ਲਓ ਤੇ ਸਾਨੂੰ ਲਾਈਟ ਦਿਓ ਜੀ, ਗੱਲ ਖਤਮ। ਮੇਰੀ ਉਮਰ ਵੀ ਤੀਹ ਸਾਲ ਹੋਣੇ ਨੂੰ ਆ ਗਈ ਜੀ, ਅਸੀਂ ਅੱਜ ਤੱਕ ਇੰਨਾ ਮਾੜਾ ਹਾਲ, ਕੋਈ ਮੇਰੇ ਤੋਂ ਬਜ਼ੁਰਗ ਖੜੇ ਆ ਸੱਤਰ ਸੱਤਰ ਸਾਲਾਂ ਦੇ ਉਰੇ, ਕੋਈ ਸਾਨੂੰ ਕਹਿ ਦੇਵੇ ਵੀ ਇੰਨਾ ਮਾੜਾ ਹਾਲ ਹੋਇਆ।
ਹੂੰ। ਇਹ ਲੱਗਦਾ ਕਿ ਫ੍ਰੀ ਬਿਜਲੀ ਦੇਣੇ ਕਰਕੇ ਹੋਏ ਜਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਮਿਲ ਪਾ ਰਹੇ?
ਉਹ ਹੁਣ ਸਰਕਾਰ ਜਾਣੇ ਜੀ, ਸਰਕਾਰ ਨੇ ਪਾਲਿਸੀ ਚਲਾਈ ਹੈ। ਹੁਣ ਜੇ ਸਰਕਾਰ ਨੇ ਪਾਲਿਸੀ ਬਿਨ ਤੁੱਕੇ ਸਿਰੇ ਲਾਂਚ ਕਰਤੀ, ਬਿਨਾਂ ਸਟੱਡੀ ਕਰੇ, ਉਹ 'ਚ ਸਰਕਾਰ ਦੀ ਗਲਤੀ ਹੈ, ਕੇਜਰੀਵਾਲ ਭਗਵੰਤ ਮਾਨ ਦੀ ਗਲਤੀ ਹੈ। ਜੇ ਕਿਸੇ ਬਿਹਾਫ ਤੇ, ਕਿਸੇ ਤੱਥ ਤੇ ਬਿਜਲੀ ਫ੍ਰੀ ਕਰੀ ਹੈ, ਫਿਰ ਉਹਨੂੰ ਰਿਵਿਊ ਸਿਸਟਮ ਨਾਲ ਕਰਿਆ ਜਾਵੇ, ਕਿਉਂ ਬਿਜਲੀ ਅਸੀਂ ਫ੍ਰੀ ਦੇ ਰਹੇ ਹਾਂ ਪਰ ਪਿੰਡਾਂ ਤੱਕ ਬਿਜਲੀ ਜਾ ਨਹੀਂ ਰਹੀ, ਤੇ ਆਹ ਹਾਲ ਹੈ ਪਿੰਡਾਂ ਦਾ।
ਕਿੰਨੇ ਦਿਨ ਤੋਂ ਆ ਰਹੀ ਪ੍ਰੋਬਲਮ?
ਇਹ ਸਰ ਪਿਛਲੇ ਡੇਢ ਮਹੀਨੇ ਤੋਂ ਆ ਰਹੀ ਹੈ।
ਅੱਛਾ ਜੀ।
ਬਿਜਲੀ ਤਾਂ ਬਿਲਕੁਲ ਹੀ ਨਹੀਂ ਆ ਰਹੀ ਹੈ ਪਿੰਡ 'ਚ। ਇਹ ਕਹਿੰਦੇ ਜੀ ਅਸੀਂ ਕੋਈ ਤੁਹਾਡਾ ਭਲਾ ਕਰ ਰਹੇ ਹਾਂ, ਭਲਾ ਕਾਹਦਾ ਕਰ ਰਹੇ ਹਾਂ ਜੀ, ਸਾਨੂੰ ਤਾਂ ਡੁਬੋ ਰਹੇ ਆ ਇਹ। ਅਸੀਂ ਕਾਰਨ ਕੀ ਹੈ ਸਰ, ਕੰਪਨੀਆਂ ਵੀ ਹੈਗੀਆਂ, ਕੰਪਨੀਆਂ ਨੂੰ ਵੀ ਦੇਈ ਜਾਂਦੇ ਲਾਈਟ, ਪਿੰਡਾਂ ਨੂੰ ਤਾਂ ਲਾਈਟ ਆ ਹੀ ਨਹੀਂ ਰਹੀ ਜੀ।
ਕਾਰਨ ਕੀ ਹੈ ਬਿਜਲੀ ਦਾ? ਕੀ ਤਾਰਾਂ ਕਮਜ਼ੋਰ ਨੇ, ਕਿਸ ਤਰ੍ਹਾਂ? ਹੂੰ ਹੂੰ
ਪਿੰਡਾਂ ਦਾ ਤਾਂ ਬੁਰਾ ਹਾਲ ਹੈ ਜੀ। ਇਹ ਕਹਿੰਦੇ ਜੀ ਅਸੀਂ ਕੰਪਨੀਆਂ ਨਾਲ ਕਰਤੇ ਤੁਹਾਡੇ ਪਿੰਡ ਜੀ, ਕੰਪਨੀਆਂ ਨਾਲ ਕੋਈ ਸਾਡੀ ਲਾਈਟ ਕੰਪਨੀਆਂ 'ਚ ਜਗਦੀ ਹੁੰਦੀ ਹੈ ਜੀ, ਸਾਡੇ ਕੋਲ ਲਾਈਟ ਨਹੀਂ ਹੈ ਜੀ।
ਤੁਹਾਡੇ ਪਿੰਡ ਪਹਿਲਾਂ ਬੱਸੇ ਸੀ ਕੰਪਨੀਆਂ?
ਪਹਿਲਾਂ ਪਿੰਡ ਸਾਡੇ ਪਾਸੇ ਵਿੱਚ ਜੀ, ਅਸੀਂ ਤਾਂ ਪਹਿਲਾਂ ਪਹਿਲਾਂ ਇਹ ਅਸੀਂ ਗ੍ਰਿਡ ਅਸੀਂ ਲਵਾਇਆ ਜੀ, ਇਹ ਮੁੱਲਾਂਪੁਰ ਦੀਆਂ ਮਿੰਨਤਾਂ ਕਰਕੇ ਜਗ੍ਹਾ ਦਵਾਈ ਹੈ ਜੀ।
ਹੂੰ ਹੂੰ
ਗ੍ਰਿਡ ਅਸੀਂ ਮਤੇ ਪਾ ਕੇ ਪੰਚਾਇਤਾਂ ਨੇ ਦਿੱਤੇ ਜੀ, ਮੈਂ ਖੁਦ ਸਰਪੰਚ ਸੀ, ਅਸੀਂ ਮਤੇ ਦਿੱਤੇ ਆ ਜੀ ਇੱਥੇ ਪਾ ਕੇ, ਤੇ ਮਤੇ ਪਾ ਕੇ ਜਦੋਂ ਇੱਥੇ ਗ੍ਰਿਡ ਲੱਗ ਗਿਆ ਜੀ, ਹੁਣ ਇਹ ਪਤਾ ਨਹੀਂ ਕੀ ਕਰ ਰਹੇ ਜੀ, ਸਾਨੂੰ ਤਾਂ ਕੋਈ ਲਾਈਟ ਨਹੀਂ ਮਿਲ ਰਹੀ।
ਹੂੰ ਮਤਲਬ
ਬੱਚੇ ਬੱਚੇ ਰਾਤ ਨੂੰ ਸੌਂਦੇ ਨਹੀਂ ਹੈ ਜੀ, ਛੋਟੇ ਛੋਟੇ ਬੱਚਿਆਂ ਦਾ ਬੁਰਾ ਹਾਲ ਹੈ ਜੀ, ਪਾਣੀ ਪਿੰਡ 'ਚ ਨਹੀਂ ਹੈ ਜੀ।
ਹੂੰ ਹੂੰ
ਇਹ ਕੋਈ ਅੱਜ ਦਾ ਨਹੀਂ, ਸਾਡਾ ਡੇਢ ਮਹੀਨੇ ਦਾ ਹਾਲ ਹੋ ਗਿਆ ਜੀ, ਅਸੀਂ ਤਾਂ ਆਖਰ ਕਰਕੇ ਦੁਖੀ ਹੋ ਕੇ ਆਏ ਜੀ ਇੱਥੇ।
ਹੁਣ ਕੀ ਗੱਲਬਾਤ ਹੋਈ ਤੁਹਾਡੇ ਅੰਦਰ?
ਗੱਲਬਾਤ ਐਸ ਡੀ ਓ ਸਾਹਿਬ ਕਹਿੰਦੇ ਆ ਜੀ ਅਸੀਂ ਤੁਹਾਨੂੰ ਕਹਿੰਦੇ ਕਰ- ਕਰਕੇ ਦੇਵਾਂਗੇ ਜੀ ਤੁਹਾਡੀ, ਅਸੀਂ ਕਹਿੰਦੇ ਸਿਉਂਕ ਤੋਂ ਕਰਦੀ ਸੀ ਲਾਈਟ ਤੁਹਾਡੀ ਜੀ, ਹੁਣ ਅਸੀਂ ਪਰਸ ਤੋਂ, ਅਸੀਂ ਹੁਣ ਇੱਧਰੋਂ ਮੁੱਲਾਂਪੁਰ ਤੋਂ ਕਰਕੇ ਦਵਾਂਗੇ ਜੀ ਬਾਰਾਂ ਵਜੇ ਤੱਕ। ਹੁਣ ਅਸੀਂ ਹੁਣ ਸਰ ਮੁਲਾਜ਼ਮ ਵੀ ਇਹਨਾਂ ਕੋਲ ਘੱਟ ਹੈ ਜੀ, ਇਹ ਵੀ ਮੈਂ ਵੀ ਇਹ ਵੀ ਗੱਲ ਨਹੀਂ ਕਹਿੰਦਾ ਮੁਲਾਜ਼ਮ ਵੀ ਘੱਟ ਹੈ, ਮੁਲਾਜ਼ਮ ਇਹਨਾਂ ਕੋਲ ਹੈ ਨਹੀਂ ਜੀ, ਏਰੀਆ ਜ਼ਿਆਦਾ ਜੀ, ਜਈ ਵੀ ਮੈਂ ਕਹਿੰਦਾ ਦੋ ਤਿੰਨ ਹੈ ਜੀ ਉਰੇ, ਪਰ ਜਈ ਬਹੁਤ ਆਕੜਦਾ ਹੈ, ਬੁਰੀ ਤਰ੍ਹਾਂ ਆਕੜਦਾ ਜੀ, ਨਾ ਕੋਈ ਫੋਨ ਚੱਕਦਾ ਇੱਥੇ।
ਕਿਸ ਦੀ ਮੁਲਾਜ਼ਮ ਘੱਟ ਨੇ ਜਾਂ ਅਣਗਹਿਲੀ ਕਿਸੇ ਅਧਿਕਾਰੀ ਦੀ? ਹੂੰ ਹੂੰ ਹੂੰ
ਹਲੇ ਐਸ ਡੀ ਓ ਸਾਹਿਬ ਤਾਂ ਪੰਜ ਚਾਰ ਵਾਰੀ ਕਰੇ ਤਾਂ ਫੋਨ ਚੱਕਦਾ, ਇਹ ਤਾਂ ਫੋਨ ਹੀ ਨਹੀਂ ਚੱਕਦਾ ਜੀ।
ਹੂੰ
ਇੰਨਾ ਬੁਰਾ ਹਾਲ ਤਾਂ ਅਸੀਂ ਪਹਿਲੀ ਵਾਰੀ ਦੇਖਿਆ ਜੀ, ਇਹ ਇੰਨਾ ਕਦੇ ਵੀ ਨਹੀਂ ਹੋਇਆ ਜੀ, ਜਦੋਂ ਅਸੀਂ ਛੋਟੇ ਤੇ ਜੀ ਉਦੋਂ ਵੀ ਨਹੀਂ ਤਾਂ ਹੋਇਆ।
ਸਰਕਾਰ ਫ੍ਰੀ ਬਿਜਲੀ ਫਾਇਦੇ 'ਚ ਨਹੀਂ ਤੁਹਾਨੂੰ?
ਫ੍ਰੀ ਬਿਜਲੀ ਅਸੀਂ ਤਾਂ ਕਹਿੰਦੇ ਪੈਸੇ ਲਓ ਜੀ, ਫ੍ਰੀ ਬਿਜਲੀ ਦਾ ਕਿਆ ਮਤਲਬ ਹੈ ਜੀ?
ਹੂੰ ਹੂੰ
ਜਦੋਂ ਅਸੀਂ ਫੁੱਕਣੀ ਲੈ ਪੈਸੇ ਲਓ, ਲਾਈਟ ਦਿਓ ਜੀ, ਸਾਨੂੰ ਫ੍ਰੀ ਬਿਜਲੀ ਦੀ ਲੋੜ ਨਹੀਂ ਹੈ।
ਹੂੰ ਹੂੰ
ਅਸੀਂ ਤਾਂ ਇਹ ਮੰਗ ਕਰਦੇ ਵੀ ਸਾਨੂੰ ਤੁਸੀਂ ਲਾਈਟ ਦਿਓ,
ਅਗਰ ਨਹੀਂ ਸੁਣਵਾਈ ਹੁੰਦੀ ਕੀ ਕਰ ਰਹੇ ਅੱਗੇ ਫਿਰ?
ਫਿਰ ਅਸੀਂ ਜਾਮ ਲਾਉਂਗੇ ਜੀ, ਹੋਰ ਕੀ, ਸਾਡੇ ਕੋਲ ਹੋਰ ਤਾਂ ਕੁਛ ਹੈ ਨਹੀਂ ਜੀ।
ਹੂੰ
ਅਸੀਂ ਅੱਬ ਪਹਿਲਾਂ ਗ੍ਰਿਡ ਜਾਮ ਲਾਉਂਗੇ, ਫਿਰ ਲੋੜ ਲੋੜ ਦਾ ਹਾਈਵੇ ਜਾਮ ਲਾਵਾਂਗੇ ਜੀ।
ਕਿਹੜੇ ਕਿਹੜੇ ਪਿੰਡ ਹੈ ਜੀ ਸ਼ਾਮਲ ਤੁਹਾਡੇ ਜਿਹੜਾ ਪ੍ਰੋਬਲਮ ਆ ਰਹੀ?
ਸਾਡੇ ਪਿੰਡ 'ਚ ਧਨੌੜਾ, ਮਿਲਖ, ਮਸਤਗੜ੍ਹ ਤੇ ਤੋਗਾ ਜੀ, ਚਾਰ ਪਿੰਡ ਦਾ ਇਹ, ਇੱਕ ਪੰਜਵਾਂ ਸੰਗਾਰੀ ਵਾਲਾ ਜੀ, ਪੰਜ ਪਿੰਡ ਹੈ ਜੀ ਸਾਡੇ, ਪੰਜੇ ਪਿੰਡਾਂ ਦੇ ਬੰਦੇ ਖੜੇ ਆ ਇੱਥੇ ਜੀ।
ਹੂੰ ਚੱਕਰ ਹੈ ਬਾਰ-ਬਾਰ ਕਿਉਂ ਤੁਹਾਡੇ ਤੇ ਇਲਜ਼ਾਮ ਲੱਗਦੇ ਕਿ ਮੁਲਾਜ਼ਮ ਘੱਟ ਨੇ ਤੁਹਾਡੇ ਕੋਲ ਜਾਂ ਫਿਰ ਤੁਹਾਡੇ ਵੱਲੋਂ ਅਣਗਹਿਲੀ ਵਰਤੀ ਜਾਂਦੀ ਨੇ, ਲੋਕਾਂ ਨੂੰ ਗ੍ਰਿਡ ਤੱਕ ਆਉਣਾ ਪੈ ਗਿਆ?
ਚਲੋ ਜਿੱਦਾਂ ਪਬਲਿਕ ਕਹਿੰਦੀ ਸਹੀ ਹੈ ਜੀ, ਜੋ ਪਬਲਿਕ ਕਹਿੰਦੀ ਹੈ।
ਹੂੰ ਵੀ ਤੁਹਾਡੀ ਗਲਤੀ ਹੈ ਮਤਲਬ ਕਿ
ਜੇ ਮੇਰੀ ਮੇਰੀ ਗਲਤੀ ਕਾਹਦੀ ਹੈ ਜੀ? ਮੇਰੀ ਹੈ ਨਾ, ਹਾਂ ਪਰ ਚਲੋ ਪਬਲਿਕ ਸਹੀ ਹੈ, ਮੈਂ ਆਪਾਂ ਤਾਂ ਇਹ ਕਹਿੰਦੇ ਆ ਗਲਤੀ ਗੁਲਤੀ।
ਨਹੀਂ, ਤੁਸੀਂ ਕਹਿ ਰਹੇ ਪਬਲਿਕ ਸਹੀ ਹੈ, ਵੀ ਇੱਕ ਬੰਦਾ ਤਾਂ ਗਲਤ ਹੋਊਗਾ ਜਾਂ ਤੁਸੀਂ ਹੈ ਜਾਂ ਫਿਰ ਪਬਲਿਕ ਹੈ। ਨਹੀਂ, ਕਿਉਂ ਪਰੇਸ਼ਾਨ ਕਿਉਂ ਹੋ ਰਹੇ ਲੋਕ ਇਹਨਾਂ?
ਪਰੇਸ਼ਾਨ ਲਾਈਨਾਂ ਬੰਦ ਹੋ ਰਹੀਆਂ, ਉਹਦਾ ਕੋਈ ਚੱਕਰ ਨਹੀਂ ਹੈ, ਕਰ ਰਹੇ ਆ।
ਹੂੰ ਕੋਈ ਬਿਜਲੀ ਤਾਂ ਨਹੀਂ ਚੋਰੀ ਹੋ ਰਹੀ ਵਿੱਚੋਂ?
ਹਾਂਜੀ, ਨਹੀਂ ਨਹੀਂ ਚੋਰੀ ਨਹੀਂ ਹੋ ਰਹੀ, ਸਾਡੇ ਲਾਈਨਾਂ ਟੁੱਟੀਆਂ ਵੀਆਂ, ਉਹ ਦੂਜੇ ਪਾਸੋਂ ਚਲਾਈ ਵੀ।
ਬਿਜਲੀ ਬਿਜਲੀ ਕੋਈ ਚੋਰੀ ਤਾਂ ਨਹੀਂ ਹੋ ਰਹੀ ਕਿਸੇ ਪਾਸੇ? ਹੈਂ?
ਕੌਣ?
ਤੋਗਾ ਕੁਆੜੀਏ ਬੈਠੇ ਆ ਜੀ, ਤੇ ਜਦ ਸੌ ਘਰ ਕੁਆੜੀਆਂ ਦਾ ਬੈਠੇ ਆ ਜੀ।
ਨਹੀਂ ਵਧੀਆ, ਕੁਆੜੀਆਂ ਉੱਥੇ ਲਿਖ ਕੇ ਦਿਓ, ਚੈੱਕ ਕਰਵਾਓ ਕੁਆੜੀਆਂ ਨੂੰ।
ਐਡੜੀਆਂ ਮਸ਼ੀਨਾਂ ਲਾਈ ਵੀ ਉਹਨਾਂ ਨੇ, ਉਹਨਾਂ ਨੇ ਐਡੜੀਆਂ ਮਸ਼ੀਨਾਂ ਲਾਈ ਵੀ ਆ ਜੀ ਕੁਆੜੀਆਂ ਨੇ।
ਨਹੀਂ, ਕਬਾੜੀਆਂ ਨੂੰ ਕੋਈ ਦਿੱਤੀ ਬਿਜਲੀ ਜੀ?
ਚਾ ਹਾਂਜੀ ਹਾਂਜੀ
ਸਾਡੀ ਜਿਹੜੀ ਲਾਈਨਾਂ ਹੈਗੀਆਂ ਆਂਦੀ ਦੀਆਂ ਇੱਧਰ ਜੰਗਲ ਮਾ ਪਾ
ਨੇ ਬਿਜਲੀ ਦਿੱਤੀ ਹੋਈ ਹੈ?
ਨਹੀਂ, ਕੁਆੜੀਆਂ ਨੂੰ ਬਹੁਤ ਦਿੱਤੀ ਬਿਜਲੀ, ਲੋਕਾਂ ਮੀਟਰ ਵੀ ਲੱਗੇ ਉਹਨਾਂ ਦੇ।
ਕਿਹਨਾਂ ਨੇ? ਤੁਸੀਂ ਨਹੀਂ ਮੈਂ ਕਹਿੰਦਾ ਮੀਟਰ ਦਾ ਦਿੱਤੀ ਵੀ ਚੋਰੀ ਕੀਤੀ ਉਹਨਾਂ ਨੇ।
ਕੁਆੜੀਆਂ ਦੇ। ਪਤਾ ਨਹੀਂ, ਇਹ ਉਹ ਤਾਂ ਹੁਣ ਦੇਖ ਕੇ ਹੀ ਆ, ਤੇ ਲ- ਰਾਤਾਂ ਨੂੰ ਕੁੰਡੀਆਂ ਲਾਉਂਦੇ ਜਾਂ ਕੁਝ ਕਰਦੇ ਆ, ਦਿਨ ਨੂੰ ਨਹੀਂ ਲਾਉਂਦੇ। ਕਾਰਵਾਈ ਐਸਡੀਓ ਸਾਹਿਬ ਕ- ਕਰਨਗੇ, ਆਪਾਂ ਬੰਦੇ ਇਕੱਠੇ ਹੋ ਕੇ ਚੱਲ ਪੈਂਦੇ ਆ। ਠੀਕ ਹੈ ਜੀ, ਉਹ ਕੱਟ ਦੂੰਗੇ ਤਾਰਾਂ ਸਾਰੀਆਂ।
ਲਾਈਟ ਤੋਂ
ਲਾਈਟ ਦਾ ਹੋ ਜਾਏਗਾ ਹੱਲ, ਕਰ ਰਹੇ ਆ। ਦੂਜੇ ਪਾਸੋਂ ਚਲਾ ਰਹੇ ਲਾਈਨ, ਕਹਿੰਦੇ ਦੂਜੇ ਪਾਸੋਂ ਚਲਾਓ ਸਾਡੀ ਲਾਈਨ।
ਐਜੀ ਸਾਹਿਬ, ਬਾਹਰ ਲੋਕ ਪੰਜ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ ਕਿ ਬਿਜਲੀ ਪ੍ਰੋਬਲਮ ਆ ਰਹੀ ਹੈ, ਕਈ ਘੰਟਿਆਂ ਤੋਂ ਲੋਕ ਪਰੇਸ਼ਾਨ ਨੇ ਬਿਜਲੀ ਪਾਣੀ ਤੋਂ। ਪ੍ਰੋਬਲਮ ਕੀ ਹੈ, ਗਲਤੀ ਕਿੱਥੇ ਆ ਰਹੀ ਹੈ?
ਪ੍ਰੋਬਲਮ ਤਾਂ ਇਹ ਜੀ ਵੀ ਟਰਾਂਸਫਾਰਮਰ ਡੈਮੇਜ ਹੋ ਗਿਆ ਸੀ ਜੀ, ਉਹ ਅਸੀਂ ਡਰਾ ਕਰਾ ਲਿਆ।
ਹੂੰ।
ਉਹ ਰਾਤੀ ਰੱਖਣ 'ਚ ਹਾਈਡਰਾ ਫਸ ਗਿਆ, ਉੱਥੇ ਚਿੱਕੜ ਸੀ, ਰਸਤਾ ਘੱਟ ਸੀ, ਇਸ ਕਰਕੇ ਸਪਲਾਈ ਥੋੜ੍ਹੀ ਜਿਹੀ ਡਿਸਟਰਬ ਹੋ ਗਈ ਹੈ ਜੀ।
ਹਾਂਜੀ।
ਉਹ ਅਸੀਂ ਕਰ ਰਹੇ ਹਾਂ ਸੈਟ ਟਰੈਕਟਰ ਨੂੰ ਜੀ।
ਲੋਕ ਕਹਿ ਰਹੇ ਨੇ ਕਿ ਜਿਹੜੀ ਪਹਿਲਾਂ ਲਾਈਨ ਸੀ ਉਹ ਮੁੱਲਾਂਪੁਰ ਤੋਂ ਸੀ, ਪਰ ਹੁਣ ਸਿਉਂਕ ਤੋਂ ਪਾਤੀ, ਤਾਂ ਕਰਕੇ ਪ੍ਰੋਬਲਮ ਆ ਰਹੀ।
ਇਹ ਇੱਥੇ ਹਿੱਲੀ ਏਰੀਆ ਜੀ, ਇੱਥੇ ਨਦੀਆਂ ਜਾਂਦੀਆਂ ਨੇ, ਨਦੀਆਂ 'ਚ ਪਾਣੀ ਜ਼ਿਆਦਾ ਆ ਗਿਆ ਸੀ ਅਤੇ ਇਸ ਕਰਕੇ ਖੰਭੇ ਆ ਜਿਹੜੇ ਸਾਡੇ ਚਾਰ ਖੰਭੇ ਡਿੱਗੇ ਆ, ਇਸ ਕਰਕੇ ਟੈਂਪਰੇਰੀ ਤੌਰ 'ਤੇ ਅਸੀਂ ਜਿਹੜਾ ਲੋਡ ਹੈ ਉਹ ਸ਼ਿਫਟ ਕੀਤਾ ਹੋਇਆ।
ਹੂੰ ਇਹ ਤੁਹਾਡੇ ਜੇਈ ਤੇ ਵੀ ਇਲਜ਼ਾਮ ਲਾ ਰਹੇ ਨੇ ਕਿ ਨਾ ਫੋਨ ਚੱਕਦੇ ਯਾਰ, ਮਿਸਬਿਹੇਵ ਨਾਲ ਬੋਲਦੇ ਆ। ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਫਿਰ ਕਿਤੇ ਨਾ ਕਿਤੇ ਸਮਝਾਇਆ ਜਾ ਰਿਹਾ?
ਨਹੀਂ ਜਈ ਤੇ ਮੈਂ ਮੇਰੀ ਧਿਆਨ 'ਚ ਹੁਣ ਆਇਆ ਜੀ, ਮੈਂ ਇਹਦੇ ਵਿਰੁੱਧ ਬਿਲਕੁਲ ਸਖਤ ਕਾਰਵਾਈ ਕਰਨ ਦੀ ਕਾਰਵਾਈ ਕਰਾਂਗਾ ਜੀ।
ਅੱਛਾ, ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਬਾੜੀਆਂ ਨੂੰ ਨਜਾਇਜ਼ ਤੌਰ ਤੇ ਕਨੈਕਸ਼ਨ ਦਿੱਤੇ ਗਏ ਨੇ, ਕਿ ਉੱਥੇ ਜਿਹੜੇ ਇਸ ਤਰੀਕੇ ਦੇ ਨਜਾਇਜ਼ ਵਸੂਲੀ ਕੀਤੀ ਜਾ ਰਹੀ, ਕੋਈ ਇਸ ਤਰੀਕੇ ਦਾ ਹੈ ਕੋਈ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ, ਇੱਦਾਂ ਦਾ ਮੇਰੇ ਧਿਆਨ 'ਚ ਕੁਛ ਨਹੀਂ ਹੈ। ਕਨੈਕਸ਼ਨ ਤਾਂ ਅਸੀਂ ਸਿਸਟਮ ਮੁਤਾਬਕ ਹੀ, ਜੋ ਸਾਡੇ ਰੂਲ ਰੈਗੂਲੇਸ਼ਨ ਹੈ ਉਹਦੇ ਮੁਤਾਬਕ ਹੀ ਕਾਰਵਾਈ ਹੋਈ ਹੈ।
ਹਾਂਜੀ। ਕਦੋਂ ਤੱਕ ਹੋ ਜਾਏਗੀ ਬਿਜਲੀ ਇਹਨਾਂ ਦੀ?
ਅਸੀਂ ਲੱਗੇ ਹੋਏ ਜੀ, ਸਟਾਫ ਆਲਰੇਡੀ ਡਿਪਿਊਟਡ ਹੈ ਜੀ, ਕਰ ਦਾਂਗੇ ਹੁਣੇ ਜਲਦੀ ਕਰ ਦਾਂਗੇ ਜੀ।